ਤਾਂ ਫਿਰ ਜ਼ਰਾ ਹੁਣ ਗੌਰ ਕਰੋ ਕਿ ਜਿਸ ਪਰਮਾਤਮਾ ਨੇ, ਜਿਸ ਪ੍ਰਭੂ ਨੇ ਸਾਰਾ ਜਗਤ ਬਣਾਇਆ ਹੈ, ਜਦੋਂ ਅਸੀਂ ਉਹਦੇ ਨਾਲ ਜੁੜ ਜਾਵਾਂਗੇ, ਜਦੋਂ ਅਸੀਂ ਉਹਨੂੰ ਸਮਝ ਲਵਾਂਗੇ, ਤਾਂ ਫਿਰ ਸਾਡੇ ਅੰਦਰ ਕੋਈ ਡਰ ਰਹਿ ਜਾਏਗਾ? ਫਿਰ ਸਾਡੇ ਅੰਦਰ ਕੋਈ ਚਿੰਤਾ ਰਹਿ ਜਾਏਗੀ? ਇਹ ਚਿੰਤਾ, ਇਹ ਡਰ ਉਦੋਂ ਤੱਕ ਹੀ ਹੈ ਜਦੋਂ ਤੱਕ ਇਨਸਾਨ ਆਪਣੇ ਆਪ ਨੂੰ ਆਪਣੇ ਪ੍ਰਭੂ ਤੋਂ ਜੁਦਾ ਸਮਝਦਾ ਹੈ। ਕਿਉਂਕਿ ਜਦੋਂ ਇਨਸਾਨ ਨੂੰ ਪਤਾ ਲੱਗ ਜਾਂਦਾ ਹੈ, ਤਾਂ ਫਿਰ ਇਨਸਾਨ ਦੇ ਅੰਦਰੋਂ ਕੀ ਆਂਦਾ ਹੈ ਕਿ ਮੈਨੂੰ ਹੁਣ ਕੋਈ ਡਰ ਨਹੀਂ ਹੈ, ਕਿਉਂਕਿ ਤੂੰ ਮੇਰਾ ਰਾਖਾ, ਹਰ ਜਗ੍ਹਾ ਤੋਂ ਮੇਰੇ ਨਾਲ ਹੈ। ਇਸ ਲਈ ਬੁੱਲੇ ਸ਼ਾਹ ਨੇ ਕਿਹਾ, ਬੇਬੋਲਦੇ ਦੀ ਤੈਨੂੰ ਸਮਝ ਹੈ ਨਹੀਂ, ਜਿਹੜਾ ਨਿੱਤ ਤੇਰੇ ਵਿੱਚ। ਉਹ ਕਹਿੰਦੇ ਤੇਰੇ 'ਚ ਜਿਹੜਾ ਬੈਠਾ ਬੋਲ ਰਿਹਾ, ਉਹਨੂੰ ਸਮਝ, ਸਰੀਰ ਨਹੀਂ ਹੈ ਤੂੰ। ਕਿਉਂਕਿ ਸਰੀਰ ਤਾਂ ਮੁਰਦੇ ਦਾ ਵੀ ਪੂਰਾ ਹੀ ਹੁੰਦਾ ਹੈ, ਜ਼ੁਬਾਨ ਵੀ ਹੁੰਦੀ ਹੈ, ਅੱਖਾਂ ਵੀ ਹੁੰਦੀ, ਹੱਥ ਪੈਰ ਵੀ ਹੁੰਦੇ, ਪਰ ਨਾ ਉਸ ਲਈ ਬੋਲ ਸਕਦਾ ਹੈ, ਨਾ ਦੇਖ ਸਕਦਾ ਹੈ, ਨਾ ਸੁਣ ਸਕਦਾ ਹੈ। ਸਰੀਰ ਇੱਕ ਸਾਧਨ ਹੈ, ਪਰ ਸੁਣਨ, ਬੋਲਣ, ਕਰਨ ਵਾਲੀ ਸ਼ਕਤੀ, ਉਹਨੂੰ ਰੂਹ ਕਿਹਾ ਗਿਆ ਹੈ, ਆਤਮਾ ਕਿਹਾ ਗਿਆ ਹੈ। ਔਰ ਆਤਮਾ ਹੀ ਪ੍ਰਮਾਤਮਾ ਦਾ ਕਹਿ ਦਿਓ। ਇਸ ਲਈ ਤਾਂ ਹੀ ਅਸੀਂ ਕਿਹਾ ਕਿ ਸਾਨੂੰ ਐਸੇ ਗੁਰੂ ਦੀ, ਐਸੇ ਮੁਰਸ਼ਿਦ ਦੀ ਜ਼ਰੂਰਤ ਹੈ ਜਿਹੜਾ ਸਾਨੂੰ ਅੰਦਰਲੀ ਉਹ ਸ਼ਕਤੀ ਬਾਰੇ ਦੱਸ ਸਕੇ, ਉਹਦੇ ਨਾਲ ਜੁੜਨ ਦੀ ਕਲਾ ਦੱਸ ਸਕੇ। ਹੁਣ ਕਈ ਵਾਰ ਦੇਖਿਆ ਕਿ ਇਨਸਾਨ ਕਹਿੰਦਾ ਹੈ ਕਿ ਮੈਂ ਜੀ ਫਕੀਰਾਂ ਦੇ ਸਥਾਨ ਤੇ ਗਿਆ, ਗੁਰੂ ਘਰ 'ਚ ਗਿਆ, ਧਾਰਮਿਕ ਸਥਾਨ ਤੇ ਗਿਆ, ਜਾ ਕੇ ਦਰਸ਼ਨ ਕਰਕੇ ਆ ਗਿਆ। ਤਾਂ ਕੀ ਦਰਸ਼ਨ ਕਰਨ ਨਾਲ ਸਭ ਕੁਝ ਹੋ ਜਾਣਾ ਹੈ? ਇੱਕ ਬੱਚਾ ਕਵੇ, ਮੈਂ ਸਕੂਲ ਗਿਆ, ਸਕੂਲ ਨੂੰ ਦੇਖ ਕੇ ਆ ਗਿਆ, ਇਮਾਰਤਾਂ ਦੇਖ ਲਈਆਂ, ਅੰਦਰ ਬੈਠੇ ਮਾਸਟਰ ਦੀ ਚੇਅਰ ਦੇਖ ਲਈ, ਆ ਮਾਸਟਰ ਦੀ ਤਸਵੀਰ ਦੇਖ ਲਈ, ਔਰ ਤਸਵੀਰਾਂ ਦੇਖ ਕੇ ਮੈਂ ਘਰ ਨੂੰ, ਤਾਂ ਬੱਚੇ ਨੂੰ ਗਿਆਨ ਹੋ ਜਾਣਾ ਹੈ? ਜਵਾਬ ਦਿਓ, ਅੱਜ ਜਵਾਬ ਨਹੀਂ ਆਇਆ। ਤਾਂ ਗਿਆਨ ਕਦੋਂ ਹੋਣਾ? ਜਦੋਂ ਕੋਈ ਟੀਚਰ ਕੋਲ ਬੈਠੇਗਾ, ਉਹਦੀ ਗੱਲ ਸੁਣੇਗਾ, ਸਮਝੇਗਾ, ਅਮਲ ਕਰੇਗਾ, ਤਾਂ ਫਿਰ ਉਹਦੀ ਅਗਿਆਨਤਾ ਦਾ ਅੰਤ ਹੋਏਗਾ, ਫਿਰ ਉਹਨੂੰ ਸਮਝ ਆਣੀ ਹੈ। ਇਸੇ ਤਰ੍ਹਾਂ ਕਿਹਾ ਜਾਂਦਾ ਹੈ ਕਿ ਅੱਜ ਇਨਸਾਨ ਇੰਨਾ ਸਿਰਫ ਇੱਕ ਫਾਰਮੈਲਿਟੀ ਕਰਦਾ, ਜੀ ਮੈਂ ਗਿਆ ਸੀ, ਜਾ ਕੇ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਆ ਗਿਆ, ਤੇ ਇੰਨੀ ਜ਼ਿੰਦਗੀ ਨਹੀਂ ਬਦਲਣੀ। ਜ਼ਿੰਦਗੀ ਉਦੋਂ ਬਦਲਣੀ ਜਦੋਂ ਫਕੀਰਾਂ ਦੀ ਸੋਹਬਤ 'ਚ ਬੈਠਾਂਗੇ, ਉਹਨਾਂ ਦੇ ਵਚਨ ਸੁਣਾਂਗੇ, ਸਮਝਾਂਗੇ ਔਰ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਤਾਂ ਫਿਰ ਸਾਡੇ ਜੀਵਨ 'ਚ ਬਦਲਾਅ ਵੀ ਆਏਗਾ, ਫਿਰ ਸਾਡੀਆਂ ਮੁਸ਼ਕਿਲਾਂ ਦੇ ਹੱਲ ਵੀ ਹੋਣਗੇ। ਕਿਉਂਕਿ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਤਾਂ ਤੁਹਾਡੇ ਅੰਦਰ ਹੀ ਬੈਠਾ ਹੋਇਆ ਹੈ। ਸਮਝਦੇ ਹੋ ਕਿ ਨਹੀਂ? ਬਸ ਗੱਲ ਤਾਂ ਉਹਨੂੰ ਸਮਝਣ ਦੀ ਹੈ। ਔਰ ਜਿਸ ਤਰ੍ਹਾਂ ਇੱਥੇ ਦੱਸ ਰਹੇ ਸੀ ਕਿ ਆਪਣੇ ਆਪ ਨੂੰ ਸਮਝ ਨਾ ਖਾਕੀ, ਤੂੰ ਹੈ ਰੂਪ ਨੂਰਾਨੀ। ਆਪਣੇ ਆਪ ਨੂੰ ਸਮਝ ਨਾ ਖਾਕੀ, ਓਏ ਤੂੰ ਹੈ ਰੂਪ ਨੂਰਾਨੀ, ਜੇ ਤੂੰ ਆਪਣਾ ਅਸਲ ਪਛਾਣੇ, ਤੈਨੂੰ ਹੋਵੇ ਬੜੀ ਹੈਰਾਨੀ। ਜ਼ਰਾ ਗੌਰ ਕਰਨਾ। ਔਰ ਇਹ ਬਚਨ ਪਤਾ ਕਿਹੜੇ ਫਕੀਰ ਦੇ ਹੈ? ਇਹ ਮੁਈਨੁੱਦੀਨ ਚਿਸ਼ਤੀ, ਜਿਨ੍ਹਾਂ ਦਾ ਅਜਮੇਰ ਚ ਦਰਬਾਰ ਹੈ, ਖਵਾਜਾ ਸਾਹਿਬ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਬਚਨ ਹੈ ਇਹ।
ਉਹਨਾਂ ਦੇ ਬਚਨ, ਕਿਉਂਕਿ ਜਦੋਂ ਹੁਣ ਦੱਸਣਾ ਚਾਹੁੰਦੇ ਹਾਂ ਅਸੀਂ ਤੁਹਾਨੂੰ ਕਿ ਖਵਾਜਾ ਸਾਹਿਬ ਉਹਨਾਂ ਦੇ ਅੱਗੇ ਸੇਵਕ ਹੋਏ ਹੈ ਕੁਤਬੂਦੀਨ, ਜਿਹੜੇ ਬਾਬਾ ਫਰੀਦ ਦੇ ਗੁਰੂ ਸੀ। ਬਾਬਾ ਫਰੀਦ ਦਾ ਪਤਾ ਨਾ ਤੁਹਾਨੂੰ ਸਾਰਿਆਂ ਨੂੰ? ਬਾਬਾ ਫਰੀਦ ਦੇ ਮੁਰਸ਼ਦ ਸੀ ਕੁਤਬੂਦੀਨ ਬਖਤਿਆਰ ਕਾਕੀ, ਔਰ ਕੁਤਬੂਦੀਨ ਸੀ ਮੁਈਨੁੱਦੀਨ ਚਿਸ਼ਤੀ ਦੇ ਮੁਰੀਦ। ਯਾਨੀ ਬਾਬਾ ਫਰੀਦ ਦੇ ਜੋ ਗੁਰੂ ਸੀ, ਉਹਨਾਂ ਦੇ ਗੁਰੂ ਸੀ ਖਵਾਜਾ ਸਾਹਿਬ। ਜਰਾ ਸਮਝਣਾ, ਕਹਿੰਦੇ ਇੱਕ ਦਿਨ ਖਵਾਜਾ ਸਾਹਿਬ ਆਪਣੇ ਸੇਵਕ ਦੇ ਨਾਲ ਜਾ ਰਹੇ ਸੀ, ਤਾਂ ਕੁਤਬੂਦੀਨ ਨਾਲ ਪਹਿਲੀ ਮੁਲਾਕਾਤ ਕਦੋਂ ਹੋਈ? ਕਿ ਜਦੋਂ ਨਾ ਖਵਾਜਾ ਸਾਹਿਬ ਜਾ ਰਹੇ ਸੀ ਤੇ ਕੁਤਬੂਦੀਨ ਨੌਜਵਾਨ ਸੀ, ਘੋੜੇ ਦੇ ਉੱਪਰ ਬੈਠੇ ਖਵਾਜਾ ਸਾਹਿਬ ਦੇ ਕੋਲ ਦੀ ਲੰਘੇ। ਜਦੋਂ ਖਵਾਜਾ ਸਾਹਿਬ ਦੇ ਕੋਲ ਦੀ ਲੰਘੇ ਔਰ ਖਵਾਜਾ ਸਾਹਿਬ ਤੇ ਘੋੜੇ ਤੇ ਜਾਂਦਿਆਂ ਹੀ ਨਜ਼ਰ ਪਈ, ਤਾਂ ਕਹਿੰਦੇ ਘੋੜਾ ਘੁਮਾ ਕੇ ਲਿਆਏ, ਘੋੜੇ ਤੋਂ ਉਤਰੇ ਔਰ ਉਤਰ ਕੇ ਖਵਾਜਾ ਸਾਹਿਬ ਦੇ ਅੱਗੇ ਹੱਥ ਜੋੜ ਕੇ ਨਮਸਕਾਰ ਕੀਤਾ, ਉਹਨਾਂ ਨੂੰ ਸਲਾਮ ਬੁਲਾਇਆ, ਨਮਸਕਾਰ ਕੀਤੀ। ਤਾਂ ਖਵਾਜਾ ਸਾਹਿਬ ਦੇਖ ਕੇ ਮੁਸਕਰਾਏ, ਦੇਖ ਕੇ ਮੁਸਕਰਾਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅੱਜ ਜਿਹੜਾ ਇਹ ਨੌਜਵਾਨ ਹੈ ਨਾ, ਕੱਲ੍ਹ ਨੂੰ ਇਹਨਾਂ ਹੀ ਇਹ ਚਿਸ਼ਤੀ ਘਰਾਣੇ ਨੂੰ ਅੱਗੇ ਵਧਾਉਣਾ ਹੈ, ਕਿਉਂਕਿ ਇਹਨਾਂ ਹੀ ਬਾਅਦ ਚੋਂ ਸਾਡੀ ਬਾਗਡੋਰ ਸੰਭਾਲਣੀ ਹੈ। ਕਹਿੰਦੇ ਮੁਸਕਰਾ ਕੇ, ਹੱਸ ਕੇ ਕੀ ਕਿਹਾ? "ਕੁਤਬੁਦੀਨ, ਆ ਗਿਆ?" ਕੁਤਬੁਦੀਨ ਬੜੇ ਹੈਰਾਨ ਹੋਏ, ਮੇਰਾ ਨਾਮ ਕਿੱਦਾਂ ਪਤਾ ਇਹਨਾਂ ਨੂੰ? ਮੈਂ ਤਾਂ ਪਹਿਲੀ ਵਾਰ ਮਿਲ ਰਿਹਾ। ਕਹਿੰਦੇ, "ਆ ਗਿਆ ਔਰ ਹੈਰਾਨ ਹੋ ਰਿਹਾ, ਸਾਨੂੰ ਨਾਮ ਦਾ ਕਿੱਦਾਂ ਪਤਾ?" "ਉਹ ਤੇਰਾ ਸਾਡਾ ਰਿਸ਼ਤਾ ਸਿਰਫ ਇਸ ਜਨਮ ਦਾ ਨਹੀਂ, ਤੂੰ ਬਣਿਆ ਹੀ ਸਾਡੇ ਵਾਸਤੇ ਹੈ। ਇਹ ਗੱਲ ਯਾਦ ਰੱਖਣਾ।" ਜਦੋਂ ਕਹਿੰਦੇ ਇੰਨੀ ਗੱਲ ਕਹੀ, ਤਾਂ ਉਸ ਵੇਲੇ ਕੁਤਬੂਦੀਨ ਕਹਿੰਦੇ, "ਜੀ, ਮੈਂ ਤੁਹਾਡੇ ਵਾਸਤੇ ਬਣਿਆ?" ਉਹ ਕਹਿੰਦੇ, "ਹਾਂ, ਤੇਰੇ ਸਰੀਰ ਦੀ ਗੱਲ ਨਹੀਂ ਕਰ ਰਹੇ, ਕਿਉਂਕਿ ਸਰੀਰ ਤਾਂ ਮਿੱਟੀ ਦਾ ਬਣਿਆ, ਮਿੱਟੀ 'ਚ ਮਿਲ ਜਾਣਾ ਹੈ। ਇਹ ਜਿਹੜੀ ਤੇਰੀ ਰੂਹ ਹੈ ਨਾ, ਅਸੀਂ ਉਹਦੀ ਗੱਲ ਕਰ ਰਹੇ ਹਾਂ ਕਿ ਤੇਰੀ ਰੂਹ ਉਹ ਰੱਬ ਵਾਸਤੇ, ਤਾਂ ਰੱਬ ਤੇਰੇ ਵਾਸਤੇ ਬਣਿਆ ਹੈ। ਔਰ ਅਸੀਂ ਤੁਹਾਨੂੰ ਵੀ ਇੱਕ ਗੱਲ ਕਵਾਂਗੇ ਕਿ ਤੁਸੀਂ ਵੀ ਨਾ ਅਗਰ ਆਪਣੇ ਆਪ ਨੂੰ ਦੇਖੋ, ਤਾਂ ਤੁਸੀਂ ਵੀ ਉਹ ਪਰਮਾਤਮਾ ਵਾਸਤੇ ਬਣੇ ਹੋਏ ਹੋ, ਉਹਦੀ ਰਹਿਮਤ ਵਾਸਤੇ ਬਣੇ ਹੋਏ ਹੋ। ਤੁਸੀਂ ਦੁੱਖਾਂ ਵਾਸਤੇ ਨਹੀਂ ਪੈਦਾ ਹੋਏ। ਜਿੱਦਾਂ ਕਈ ਵਾਰ ਇਨਸਾਨ ਕਹਿ ਦਿੰਦਾ ਹੈ, ਇਹ ਜ਼ਿੰਦਗੀ ਦੁੱਖਾਂ ਵਾਸਤੇ ਮਿਲੀ ਹੈ, ਤਾਂ ਨਹੀਂ, ਉਹ ਪਰਮਾਤਮਾ ਕਿਸੇ ਨੂੰ ਦੁੱਖਾਂ ਵਾਸਤੇ ਜਨਮ, ਤੁਸੀਂ ਕਿਸੇ ਬੱਚੇ ਨੂੰ ਜਨਮ ਦੇਵੋ, ਤੁਸੀਂ ਕਿਸੇ ਬੱਚੇ ਨੂੰ ਜਨਮ ਦਿੰਦੇ ਹੋ, ਤਾਂ ਤੁਸੀਂ ਕੀ ਇਸ ਲਈ ਜਨਮ ਦਿੰਦੇ ਹੋ ਕਿ ਬੱਚਾ ਸਾਰੀ ਜ਼ਿੰਦਗੀ ਦੁਖੀ ਰਵੇ? ਬਲਕਿ ਮਾਂ-ਬਾਪ ਦੀ ਇਹ ਸੋਚ ਹੁੰਦੀ ਹੈ ਕਿ ਮੇਰੇ ਬੱਚੇ ਨੂੰ ਹਰ ਸੁੱਖ ਮਿਲੇ, ਹਰ ਖੁਸ਼ੀ ਮਿਲੇ, ਕਾਮਯਾਬੀ ਮਿਲੇ। ਇਸੇ ਤਰ੍ਹਾਂ ਪ੍ਰਮਾਤਮਾ ਵੀ ਸਾਨੂੰ ਦੁਨੀਆ ਤੇ ਜੀਵਨ ਦਿੰਦਾ ਹੈ, ਜਨਮ ਦਿੰਦਾ ਹੈ, ਤਾਂ ਇਸ ਵਾਸਤੇ ਦਿੰਦਾ ਤਾਂ ਕਿ ਅਸੀਂ ਉਹਦੀਆਂ ਰਮਜ਼ਾਂ ਨੂੰ, ਉਹਦੀਆਂ ਰਹਿਮਤਾਂ ਨੂੰ ਸਮਝ ਕੇ ਇਹ ਜੀਵਨ ਦਾ ਪੂਰਾ ਆਨੰਦ। ਤਾਂ ਜੇ ਹੁਣ ਬੰਦਾ ਹੀ ਸਮਝਣ ਦੀ ਕੋਸ਼ਿਸ਼ ਨਾ ਕਰੇ, ਬੰਦਾ ਹੀ ਆਪਣੇ ਰੱਬ ਨੂੰ ਭੁੱਲ ਕੇ ਵਿਸ਼ੇ ਵਿਕਾਰਾਂ ਪਿੱਛੇ ਦੌੜਦਾ ਫਿਰੇ, ਨਸ਼ਿਆਂ ਪਿੱਛੇ ਦੌੜਦਾ ਫਿਰੇ, ਬੁਰੀ ਸੰਗਤ ਵਿੱਚ ਬਹਿ ਕੇ ਬੁਰੇ ਕੰਮ ਕਰਦਾ ਫਿਰੇ, ਤਾਂ ਫਿਰ ਜ਼ਰਾ ਸੋਚੋ, ਜਿੱਦਾਂ ਹੁਣ ਸਮਝ ਲਓ ਠੰਡ ਬੜੀ ਜ਼ਿਆਦਾ ਹੈ, ਠੰਡ ਬੜੀ ਜ਼ਿਆਦਾ ਹੋਵੇ ਤਾਂ ਤੁਸੀਂ ਆਪਣੇ ਬੱਚਿਆਂ ਦੇ ਵਾਸਤੇ ਨਾ ਅੰਦਰ ਹੀਟਰ ਰੱਖ ਦੇਵੋ ਕਿ ਚਲੋ ਠੰਡ ਬਹੁਤ ਹੈ, ਇਹ ਹੀਟਰ ਲਾਇਆ ਬੱਚੇ ਦੇ ਭਲੇ ਵਾਸਤੇ, ਤਾਂ ਕਿ ਬੱਚੇ ਨੂੰ ਨਿੱਘ ਰਵੇ। ਤਾਂ ਬੱਚਾ ਆਵੇ ਤਾਂ ਬੱਚਾ ਆ ਕੇ ਉਹ ਹੀਟਰ ਦੇ ਹੱਥ ਵਿੱਚ ਹੱਥ ਪਾ ਕੇ ਹੱਥ ਹੀ ਸਾੜ ਲਵੇ, ਤਾਂ ਫਿਰ ਕਵੇ, ਆ ਮੇਰੇ ਬਾਪ ਨੇ ਕਿੱਦਾਂ ਦਾ ਹੀਟਰ ਲਾਤਾ ਮੈਨੂੰ ਤਕਲੀਫ ਦੇਣ ਨੂੰ, ਆ ਮੇਰੇ ਬਾਪ ਨੇ ਕੀ ਉਹ ਹੀਟਰ ਲਾਇਆ, ਮੇਰੇ ਛਾਲੇ ਪੈ ਗਏ ਹੱਥ ਤੇ। ਉਹ ਦੋਸ਼ ਬਾਪ ਨੂੰ ਦੇਵੇ ਤੇ ਬਾਪ ਦਾ ਦੋਸ਼ ਹੈ। ਬਾਪ ਨੇ ਤਾਂ ਸਾਡੇ ਭਲੇ ਵਾਸਤੇ ਹੀਟਰ ਲਾਇਆ ਸੀ ਕਿ ਠੰਡ ਹੈ ਭਾਈ, ਮੇਰੇ ਬੱਚੇ ਨੂੰ ਪਰੇਸ਼ਾਨੀ ਨਾ ਹੋਵੇ, ਠੰਡ ਨਾ, ਨਿੱਘ ਰਵੇ। ਪਰ ਜੇ ਬੱਚਾ ਹੀ ਆਪ ਜਾ ਕੇ, ਇਹਨੂੰ ਪੰਜਾਬੀ 'ਚ ਲਓ, ਪੰਗਾ ਲਵੇ ਉਹਦੇ ਨਾਲ ਔਰ ਫਿਰ ਆਪਣੇ ਹੱਥਾਂ ਨੂੰ ਸਾੜੇ, ਤੇ ਇਹ 'ਚ ਬਾਪ ਦਾ ਨਹੀਂ, ਤੇਰੀ ਸੋਚ ਦਾ ਕਸੂਰ ਹੈ। ਅੱਜ ਕਈ ਬੰਦੇ ਕਹਿ ਦਿੰਦੇ ਆ, ਉਹ ਰੱਬ ਨੇ ਜ਼ਿੰਦਗੀ ਕਿੱਦਾਂ ਦੀ ਦਿੱਤੀ ਹੈ, ਇੰਨਾ ਚੰਗਾ ਰੱਬ ਜ਼ਿੰਦਗੀ ਨਾ ਦਿੰਦਾ, ਇੰਨੇ ਦੁੱਖ ਮੈਨੂੰ ਕਿਉਂ ਦਿੱਤੇ ਹੈ? ਉਹ ਭਾਈ, ਰੱਬ ਨੇ ਤੈਨੂੰ ਜ਼ਿੰਦਗੀ ਆਨੰਦ ਲੈਣ ਵਾਸਤੇ ਦਿੱਤੀ ਹੈ। ਰੱਬ ਨੇ ਤੈਨੂੰ ਜ਼ਿੰਦਗੀ ਕਾਹਦੇ ਵਾਸਤੇ ਦਿੱਤੀ ਹੈ? ਤਾਂ ਕਿ ਤੂੰ ਜੀਵਨ ਦਾ ਪੂਰਾ ਆਨੰਦ ਲੈ ਸਕੇ। ਪਰ ਜੇ ਤੂੰ ਆਪਣੀਆਂ ਬੁਰੀਆਂ ਆਦਤਾਂ ਨਾਲ, ਬੁਰੇ ਸੋਚ ਨਾਲ, ਬੁਰੇ ਕਰਮਾਂ ਨਾਲ ਆਪ ਹੀ ਆਪਣੇ ਜੀਵਨ ਨੂੰ ਦੁੱਖਾਂ ਨਾਲ ਭਰੀ ਜਾਵੇਂ, ਤੇ ਇਹ 'ਚ ਰੱਬ ਦਾ ਕਸੂਰ ਨਹੀਂ ਹੈ। ਇਹ 'ਚ ਕਸੂਰ ਫੇਰ ਕਿਹਦਾ ਹੈ? ਬੰਦੇ ਦਾ ਆਪਣਾ। ਹੁਣ ਬੁਰੀ ਸੰਗਤ 'ਚ ਬੈਠਾਂਗੇ, ਬੁਰੀਆਂ ਆਦਤਾਂ ਅਪਣਾਵਾਂਗੇ, ਬੁਰੇ ਕਰਮ ਕਰਾਂਗੇ। ਹੁਣ ਫਰਜ਼ ਕਰੋ ਬੰਦਾ ਬੁਰੀ ਸੰਗਤ 'ਚ ਬਹਿ ਕੇ ਨਸ਼ੇ ਕਰਦਾ ਹੈ, ਔਰ ਨਸ਼ੇ ਕਰਕੇ ਅਗਰ ਇਨਸਾਨ ਦੇ ਗੁਰਦੇ ਖਰਾਬ ਹੁੰਦੇ ਆ, ਲੀਵਰ ਖਰਾਬ ਹੁੰਦਾ, ਤਾਂ ਰੱਬ ਦਾ ਦੋਸ਼ ਨਹੀਂ ਹੈ। ਇਹ ਦੋਸ਼ ਵੀ ਕਿਹਦਾ ਹੈ ਕਿ ਤੇਰੀ ਆਦਤ ਹੀ ਬੁਰੀ ਸੀ, ਤੂੰ ਬੁਰਾ ਕਰਮ ਕੀਤਾ। ਜਾਂ ਇਹਨੂੰ ਇਦਾਂ ਵੀ ਸਮਝ ਲਓ ਕਿ ਪ੍ਰਮਾਤਮਾ ਸਮਝ ਲਓ ਪਿਤਾ ਹੈ, ਔਰ ਇੱਕ ਪਿਤਾ ਮੀਨਾਰ ਬਣਾਉਂਦਾ ਹੈ ਤਾਂ ਕਿ ਉੱਤੇ ਚੜ੍ਹ ਕੇ ਨਜ਼ਾਰਾ ਲਈਏ, ਪਰ ਬੱਚਾ ਉੱਪਰ ਚੜ੍ਹ ਕੇ ਛਾਲ ਮਾਰ ਕੇ ਲੱਤ ਬਾਂਹ ਤੁੜਾਵੇ, ਤਾਂ ਫਿਰ ਕਸੂਰ ਕਿਹਦਾ ਹੈ? ਇਹ ਲਈ ਸਮਝਣਾ ਜ਼ਰਾ, ਇਹ ਦੱਸਣਾ ਕੀ ਚਾਹੁੰਦੇ ਆ ਕਿ ਪ੍ਰਮਾਤਮਾ ਨੇ ਤੁਹਾਨੂੰ ਜ਼ਿੰਦਗੀ ਇਸ ਲਈ ਦਿੱਤੀ ਹੈ ਤਾਂ ਕਿ ਤੁਸੀਂ ਜੀਵਨ ਦਾ ਪੂਰਾ, ਪਰ ਇਹ ਆਨੰਦ ਉਹੀ ਲੈ ਪਾਉਂਦਾ ਜਿਹੜਾ ਇਹ ਜੀਵਨ ਨੂੰ ਸਮਝ ਕੇ ਇਹਨੂੰ ਸਹੀ ਰਸਤੇ ਲੈ ਕੇ ਜਾਂਦਾ ਹੈ। ਇਹਨੂੰ ਜ਼ਿੰਦਗੀ ਜੀਣ ਦੀ ਜਿਹਨੂੰ ਕਲਾ ਆ ਜਾਂਦੀ ਹੈ ਨਾ, ਫਿਰ ਉਹ ਤਾਂ ਜੀਵਨ ਦਾ ਆਨੰਦ ਲੈਂਦਾ, ਤੇ ਜਿਹਨੂੰ ਕਲਾ ਨਹੀਂ ਆਉਂਦੀ, ਉਹ ਫਿਰ ਜਗ੍ਹਾ ਜਗ੍ਹਾ ਧੱਕੇ ਖਾਂਦਾ, ਠੋਕਰਾਂ ਖਾਂਦਾ, ਤਾਂ ਫਿਰ ਕਹਿੰਦਾ ਰੱਬ ਨੇ ਜ਼ਿੰਦਗੀ ਦਿੱਤੀ ਕਿਉਂ ਹੈ? ਇਹ ਲਈ ਅੱਜ ਥੋੜਾ ਸਮਝਣਾ ਹੈ ਅਸੀਂ। ਅਗਰ ਤੁਸੀਂ ਵੀ ਜੀਵਨ ਦਾ ਆਨੰਦ ਲੈਣਾ ਚਾਹੁੰਦੇ ਹੋ ਨਾ, ਤੇ ਅਸੀਂ ਕਈ ਵਾਰ ਦੱਸਿਆ ਹੈ ਕਿ ਜ਼ਿੰਦਗੀ ਐਸੀ ਹੈ, ਅਗਰ ਤੁਸੀਂ ਜੀਵਨ ਨੂੰ ਸਮਝ ਲਵੋ ਤਾਂ ਦਿਨ ਪ੍ਰਤੀ ਦਿਨ ਤੁਹਾਡਾ ਜੀਵਨ ਹੋਰ ਸੁੰਦਰ ਹੁੰਦਾ ਚਲਾ ਜਾਂਦਾ ਹੈ। ਤੁਹਾਡੇ ਅੰਦਰਲੀ ਐਨਰਜੀ, ਤੁਹਾਡੇ ਅੰਦਰਲੀ ਸ਼ਕਤੀ ਹੋਰ ਵੱਧਦੀ ਚਲੀ ਜਾਂਦੀ ਹੈ। ਪਰ ਅੱਜ ਹੁੰਦਾ ਕੀ ਹੈ? ਅੱਜ ਹੁੰਦਾ ਉਲਟਾ ਹੈ ਕਿ ਜਦੋਂ ਇਨਸਾਨ ਬਚਪਨ 'ਚ ਹੁੰਦਾ ਹੈ, ਕਹਿੰਦਾ ਲੈ ਵੀ ਬੜੀ ਐਨਰਜੀ ਸੀ, ਔਰ ਜਵਾਨੀ ਆਂਦੀ ਹੈ ਔਰ ਫਿਰ ਉਸ ਤੋਂ ਬਾਅਦ ਬੁਢਾਪਾ ਆਂਦਾ, ਲੈ ਹੁਣ ਅਸੀਂ ਕਿਹੜਾ ਜਵਾਨ ਰਹਿ ਗਏ ਹਾਂ, ਹੁਣ ਕਿੱਥੇ ਉਹ ਤਾਕਤਾਂ ਰਹਿ ਗਈਆਂ, ਹੁਣ ਕਿੱਥੇ ਉਹ ਸ਼ਕਤੀ ਰਹਿ ਗਈ। ਹੁਣ ਫਿਰ ਕਵਾਂਗੇ ਕਿ ਇਹ ਸ਼ਕਤੀ ਘਟੀ ਹੈ ਤਾਂ ਕਿਹਦੀ ਵਜ੍ਹਾ ਨਾਲ? ਤੁਹਾਡੀ ਗਲਤ ਆਦਤਾਂ ਦੀ ਵਜ੍ਹਾ ਨਾਲ, ਗਲਤ ਖਾਣ ਪਾਨ ਦੀ ਵਜ੍ਹਾ ਨਾਲ। ਅਗਰ ਸਹੀ ਢੰਗ ਨਾਲ ਬੰਦਾ ਚੱਲੇ ਤਾਂ ਗਾਰੰਟੀ ਲਿਖ ਕੇ ਲੈ ਲਓ ਸਾਡੇ ਕੋਲ, ਦੱਸੋ ਕਿਹੜੇ ਸਟਾਂਪ ਤੇ ਲਿਖਣਾ ਕਿ ਤੁਹਾਡੀ ਤਾਕਤ, ਤੁਹਾਡੀ ਐਨਰਜੀ ਦਿਨ ਪ੍ਰਤੀ ਦਿਨ ਵੱਧਦੀ ਚਲੀ ਜਾਏਗੀ। ਔਰ ਇਹ ਸੱਚ ਹੈ। ਅਸੀਂ ਤਾਂ ਆਪਣੇ ਬਾਰੇ ਕਈ ਵਾਰ ਦੱਸੀਦਾ ਹੁੰਦਾ ਹੈ ਕਿ ਅੱਜ ਤੋਂ 15-20 ਸਾਲ ਪਹਿਲਾਂ ਸਾਨੂੰ ਲੱਗਦਾ ਸੀ ਐਨਰਜੀ ਘੱਟ ਹੈ, ਪਰ ਹੁਣ ਸਾਨੂੰ ਲੱਗਦਾ ਐਨਰਜੀ ਹੋਰ ਵੀ ਤੁਸੀਂ ਕਦੀ 15-20 ਸਾਲ ਪਹਿਲਾਂ ਦੇ ਸਤਸੰਗ ਸੁਣ ਲਿਓ ਸਾਡੇ ਔਰ ਅੱਜ ਦੇ ਸਤਸੰਗ ਸੁਣੋ, ਤਾਂ ਤੁਹਾਨੂੰ ਆਪ ਪਤਾ ਲੱਗੇਗਾ ਐਨਰਜੀ ਦੇ ਵਿੱਚ। ਔਰ ਸਾਨੂੰ ਇੰਨਾ ਵੀ ਯਕੀਨ ਆਉਣ ਵਾਲੇ ਹੋਰ 10 ਸਾਲਾਂ 'ਚ ਐਨਰਜੀ ਹੋਰ ਵੀ ਵਧਣੀ ਹੈ, ਕਿਉਂਕਿ ਪਰਮਾਤਮਾ ਨਾਲ ਜੁੜ ਕੇ ਜਦੋਂ ਆਨੰਦ ਦੇ ਨਾਲ ਅਸੀਂ ਜੁੜਦੇ ਹਾਂ ਤਾਂ ਫੇਰ ਉਹਨੂੰ ਐਨਰਜੀ ਦਾ, ਸ਼ਕਤੀ ਦਾ ਦਾਤਾ ਕਿਹਾ ਜਾਂਦਾ ਹੈ। ਔਰ ਸ਼ਕਤੀ ਨਾਲ ਜੁੜ ਕੇ ਕੋਈ ਕਮਜ਼ੋਰ ਕਦੀ। ਸੋ ਸਿੱਖੋ ਇਹ ਕਲਾ ਨੂੰ। ਜਿੱਦਾਂ ਹੁਣ ਸਮਝ ਲਓ ਕਿ ਦੋ ਨੌਜਵਾਨ ਹੈ, ਹੁਣ ਜਵਾਬ ਤੁਸੀਂ ਦੇਣਾ, ਸਵਾਲ ਹੈ ਤੁਹਾਡੇ ਵਾਸਤੇ, ਜਵਾਬ ਦਓਗੇ ਕਿ ਨਹੀਂ? ਹੁਣ ਦੋ ਨੌਜਵਾਨ ਹੈ, ਦੋਨਾਂ ਨੌਜਵਾਨਾਂ ਦੀ ਉਮਰ 25 25 25 ਸਾਲ ਦੀ ਹੈ। ਔਰ ਇੱਕ ਨੌਜਵਾਨ ਬੁਰੀ ਸੰਗਤ ਵਿੱਚ ਜਾਂਦਾ ਹੈ, ਉੱਥੇ ਸ਼ਰਾਬ ਵੀ ਪੀਂਦਾ ਹੈ, ਚਿੱਟਾ ਵੀ ਹੁੰਦਾ ਹੈ, ਖਾ ਪੀ ਲੈਂਦਾ ਹੈ, ਯਾਨੀ ਨਸ਼ੇ ਕਰਦਾ ਹੈ ਉਹ, ਫਿਰ ਕਦੀ ਕਦੀ ਜੂਆ ਵੀ ਖੇਡ ਲੈਂਦਾ ਹੈ, ਬੁਰੀ ਸੰਗਤ 'ਚ ਬਹਿੰਦਾ ਹੈ, ਗਾਲੀ ਗਲੋਚ ਕਰਦਾ ਹੈ। ਹੁਣ ਇਹ 25 ਸਾਲ ਦਾ ਨੌਜਵਾਨ, ਜਿੱਦਾਂ ਦੀਆਂ ਇਹਦੀਆਂ ਆਦਤਾਂ ਆ, ਤੁਹਾਨੂੰ ਕੀ ਲੱਗੇਗਾ 30 ਸਾਲ ਹੁੰਦੇ ਹੁੰਦੇ ਕਿੱਦਾਂ ਦਾ ਹੋਏਗਾ ਇਹ? ਆਪ ਸੋਚ ਕੇ ਦੇਖੋ ਜੀ ਤਸਵੀਰ, ਕਿ ਜੇ ਜ਼ਿਆਦਾ ਨਸ਼ੇ ਕਰੇਗਾ ਤਾਂ ਹੋ ਸਕਦਾ 30 ਸਾਲ ਤੱਕ ਪਹੁੰਚੇ ਹੀ ਨਾ, ਪਹਿਲੇ ਹੀ ਹਸਪੀਟਲ ਵਿੱਚ ਪਿਆ ਹੋਵੇ ਜਾਂ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਾਇਆ ਹੋਵੇ, ਉੱਥੇ ਵੀ ਬੁਰਾ ਹਾਲ। ਹੁਣ ਦੂਜਾ ਨੌਜਵਾਨ ਹੈ, ਉਹ ਵੀ 25 ਸਾਲ ਦਾ ਹੈ, ਪਰ ਉਹ ਅੱਛੀ ਸੋਹਤ ਵਿੱਚ ਬਹਿੰਦਾ ਹੈ, ਰੋਜ਼ ਸਵੇਰੇ ਜਿਮ ਜਾ ਕੇ ਐਕਸਰਸਾਈਜ਼ ਕਰਦਾ ਹੈ, ਮਿਹਨਤ ਕਰਦਾ ਹੈ, ਅੱਛੀ ਮਿਹਨਤ ਕਰਦਾ ਹੈ, ਅੱਛੀ ਖੁਰਾਕ ਲੈਂਦਾ ਹੈ ਔਰ ਰੱਬ ਨੂੰ ਵੀ ਯਾਦ ਕਰਦਾ, ਸ਼ੁਕਰ ਕਰਦਾ ਉਹਦਾ। ਉਹਦਾ 5 ਸਾਲਾਂ ਬਾਅਦ ਜੀਵਨ ਕੀ ਹੋਏਗਾ? ਆਪ ਸੋਚ ਕੇ ਦੇਖੋ, ਤਸਵੀਰ ਕੀ ਬਣਦੀ ਅੱਗੇ। ਤੁਹਾਨੂੰ ਲੱਗੇਗਾ ਇਹ ਨੌਜਵਾਨ ਅੱਜ 25 ਸਾਲ ਦਾ ਜਿਹੜਾ ਨਸ਼ੇ ਕਰ ਰਿਹਾ ਹੈ, ਜੇ ਅੱਜ ਇਹਦੇ ਅੰਦਰ ਇੰਨੀ ਤਾਕਤ ਹੈ, ਇਹ ਨਸ਼ੇ ਕਰਨ ਵਾਲਾ ਨੌਜਵਾਨ 25 ਸਾਲ ਦਾ, ਅੱਜ ਇਹਦੇ 'ਚ ਤਾਕਤ ਹੈ ਕਿ 50 ਕਿਲੋ ਵਜਨ ਜਾਂ ਕੁਆਂਟਲ ਵਜਨ ਚੱਕ ਸਕਦਾ ਹੈ, ਪਰ 30 ਸਾਲ ਦਾ ਹੁੰਦੇ ਹੁੰਦੇ 5 ਸਾਲ 'ਚ ਨਾ ਨਸ਼ੇ ਕਰਕੇ ਆਪਣੇ ਆਪ ਨੂੰ ਇੰਨਾ ਕਮਜ਼ੋਰ ਕਰ ਲਿਆ ਕਿ ਸ਼ਾਇਦ ਹੀ ਇਹ ਆਪਣੇ ਆਪ ਨੂੰ ਵੀ ਸੰਭਾਲਣ ਨੂੰ ਖੜਾ ਹੋ। ਜਿੱਦਾਂ ਹੁਣ ਕਈ ਵਾਰ ਨਸ਼ਾ ਜ਼ਿਆਦਾ ਕਰ ਲਿਆ, ਬੰਦੇ ਨੂੰ ਖੜਾ ਹੀ ਨਹੀਂ ਹੋ ਹੁੰਦਾ, ਆਪ ਹੀ ਗਿਰਦਾ ਫਿਰਦਾ ਹੈ। ਤਾਂ ਜਿਹੜਾ ਆਪਣੇ ਆਪ ਨੂੰ ਨਾ ਸੰਭਾਲ ਸਕੇ, ਉਹਨਾਂ ਹੋਰ ਕਿਸੇ ਨੂੰ ਤਾਂ ਹੋ ਸਕਦਾ ਜਿਹੜਾ 25 ਸਾਲ ਦਾ ਨੌਜਵਾਨ ਅੱਜ ਕਮਜ਼ੋਰ ਹੈ, ਪਰ ਲਗਾਤਾਰ 5 ਸਾਲ ਜਿਮ ਜਾ ਰਿਹਾ ਹੈ, ਮਿਹਨਤ ਕਰ ਰਿਹਾ, ਐਕਸਰਸਾਈਜ਼ ਕਰ ਰਿਹਾ ਹੈ ਔਰ ਅੱਛੀ ਖੁਰਾਕ ਲੈ ਰਿਹਾ ਹੈ, ਤਾਂ ਹੋ ਸਕਦਾ 30 ਸਾਲ ਦਾ ਹੁੰਦੇ ਹੁੰਦੇ ਉਹ ਇੰਨੀ ਤਾਕਤ ਹੋਵੇ 1.5 ਕੁਆਂਟਲ ਵਜ਼ਨ ਚੱਕਣਾ ਸ਼ੁਰੂ ਕਰ ਦੇਵੇ ਉਹ। ਤੇ ਇਹਦਾ ਮਤਲਬ ਕੀ ਹੈ? 50 ਸਾਲਾਂ ਦੀ ਤਾਕਤ ਘਟੀ ਜਾਂ ਵਧੀ? ਗਲਤ ਆਦਤ ਸਾਨੂੰ ਹਮੇਸ਼ਾ ਕਮਜ਼ੋਰ ਬਣਾਉਂਦੀ ਹੈ ਔਰ ਅੱਛੀ ਆਦਤ ਸਾਨੂੰ ਹਮੇਸ਼ਾ ਮਜ਼ਬੂਤ ਬਣਾਉਂਦੀ ਹੈ। ਔਰ ਜਿੰਨਾ ਇਨਸਾਨ ਅੱਛੇ ਮਾਰਗ ਤੇ ਚੱਲਦਾ ਚਲਾ ਜਾਂਦਾ ਹੈ, ਉਨਾ ਹੀ ਉਹਦੀ ਸ਼ਕਤੀ ਵੱਧਦੀ, ਉਹਦੀ ਐਨਰਜੀ ਵੱਧਦੀ, ਉਹਦੀ ਤੰਦਰੁਸਤੀ, ਉਹਦੀ ਸਿਹਤ ਅੱਛੀ ਹੁੰਦੀ, ਕਾਮਯਾਬ ਹੁੰਦਾ ਚਲਾ ਜਾਂਦਾ ਹੈ। ਤਾਂ ਜਿੰਨੀਆਂ ਬੁਰੀਆਂ ਆਦਤਾਂ, ਬੁਰੇ ਮਾਰਗ ਤੇ ਚੱਲਦੇ ਚਲੇ ਜਾਂਦੇ ਆ, ਉਨਾ ਅਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਹੱਥੀਂ ਖਰਾਬ ਕਰ ਦਿੰਦੇ ਹਾਂ। ਇਸ ਲਈ ਸਮਝਣਾ, ਇਸ ਲਈ ਅੱਜ ਤੋਂ ਨਾ ਥੋੜਾ ਜਿਹਾ ਅਸੀਂ ਆਪਣੇ ਜੀਵਨ 'ਚ ਇਹ ਬਦਲਾਵ ਲਿਆਣਾ ਕਿ ਬੁਰੀਆਂ ਆਦਤਾਂ ਦਾ ਤਿਆਗ ਕਰਕੇ ਆਪਣੇ ਆਪ ਨੂੰ ਸਹੀ ਰਸਤੇ ਚਲਾਈਏ, ਤਾਂ ਕਿ ਸਾਡੇ ਜੀਵਨ ਦੀ ਸ਼ਕਤੀ ਹਰ ਦਿਨ ਵੱਧਦੀ ਚਲੀ ਜਾਵੇ। ਔਰ ਜਿਸ ਤਰ੍ਹਾਂ ਦੱਸਿਆ ਕਿ ਆਪਣੇ ਆਪ ਨੂੰ ਸਮਝ ਨਾ ਖਾਕੀ, ਤੂੰ ਹੈ ਰੂਪ ਨੂਰਾਨੀ, ਉਹ ਜੇ ਤੂੰ ਆਪਣਾ ਅਸਲ ਪਛਾਣੇ ਤੈਨੂੰ ਹੋਵੇ ਬੜੀ ਹੈਰਾਨੀ। ਇਹ ਮੋਇਨੁੱਦੀਨ ਨੇ ਗੱਲ ਕਹੀ ਸੀ ਖਵਾਜਾ ਕੁਤਬੁੱਦੀਨ ਨੂੰ। ਉਹ ਕਹਿੰਦੇ, ਕੁਤਬੁੱਦੀਨ, ਅੱਜ ਤੂੰ ਆਪਣੇ ਸਰੀਰ ਨੂੰ ਦੇਖ ਰਿਹਾ, ਪਰ ਅਸੀਂ ਤੇਰੇ ਅੰਦਰਲੇ ਉਹ ਨੂਰ ਨੂੰ ਦੇਖ ਰਹੇ ਹਾਂ। ਔਰ ਜਦੋਂ ਤੂੰ ਵੀ ਉਹ ਚੀਜ਼ ਦੇਖੇਗਾ ਜੋ ਸਾਨੂੰ ਨਜ਼ਰ ਆ ਰਹੀ ਹੈ ਨਾ, ਤਾਂ ਤੈਨੂੰ ਬੜੀ ਹੈਰਾਨੀ ਹੋਏਗੀ ਕਿ ਮੈਂ ਆਪਣੇ ਆਪ ਨੂੰ ਸਮਝਦਾ ਕੀ ਸੀ ਤਾਂ ਮੈਂ ਨਿਕਲਿਆ। ਸਮਝਦੇ ਹੋ ਕਿ ਨਹੀਂ? ਇਹ ਸਮਝ ਲਓ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਇੱਕ ਭਿਖਾਰੀ ਬੈਠਾ ਭੀਖ ਮੰਗਦਾ ਹੈ, ਸਾਰੀ ਜ਼ਿੰਦਗੀ ਉਹਦੀ ਭੀਖ ਮੰਗਦੇ ਦੀ ਗੁਜ਼ਰ ਗਈ। ਤਾਂ ਇੱਕ ਦਿਨ ਕੀ ਹੋਇਆ ਕਿ ਬੈਠਾ ਬੈਠਾ ਨਾ ਵਿਹਲਾ ਸੀ, ਜ਼ਮੀਨ ਖੋਦ ਰਿਹਾ ਸੀ। ਕੀ ਕਰ ਰਿਹਾ ਸੀ? ਮਿੱਟੀ ਤੇ, ਕਹਿੰਦੇ ਏਦਾਂ ਮਿੱਟੀ ਨੂੰ ਨਾ ਛੇੜ ਰਿਹਾ ਸੀ। ਤੇ ਛੇੜਦੇ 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 ਅਚਾਨਕ ਹੀ ਦੇਖਿਆ ਕਿ ਜਿਹੜੀ ਲੱਕੜ ਨਾਲ ਲੱਗਾ ਸੀ ਉਹ ਲੱਕੜ ਕਿਤੇ ਵੱਜੀ ਥੱਲੇ। ਉਹਨੇ ਦੇਖਿਆ ਕੀ ਚੀਜ਼ ਹੈ ਇੱਥੇ। ਜਦੋਂ ਮਿੱਟੀ ਹਟਾ ਕੇ ਦੇਖੀ ਤਾਂ ਉੱਥੇ ਘੜਾ ਦੱਬਿਆ ਹੋਇਆ ਸੀ ਜਿਹਦੇ 'ਚ ਸੋਨੇ ਦੀਆਂ ਅਸ਼ਰਫੀਆਂ ਸੀ। ਉਹਨੂੰ ਬੜੀ ਹੈਰਾਨੀ ਹੋਈ, ਓਹੋ, ਸਾਰੀ ਜ਼ਿੰਦਗੀ ਇੱਥੇ ਹੀ ਬੈਠਾ ਭੀਖ ਮੰਗਦਾ ਰਿਹਾ, ਮੇਰੇ ਥੱਲੇ ਤਾਂ ਬੜਾ ਖਜ਼ਾਨਾ ਸੀ, ਮੈਂ ਵੀ ਮੰਗਦਾ ਰਿਹਾ। ਇਹੀ ਹਾਲਤ ਇਨਸਾਨ ਦੀ ਹੁੰਦੀ ਹੈ। ਜਦੋਂ ਇਨਸਾਨ ਸਹੀ ਢੰਗ ਨਾਲ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਮੈਡੀਟੇਸ਼ਨ ਕਰਦਾ ਹੈ, ਭਗਤੀ ਕਰਦਾ ਹੈ, ਔਰ ਭਗਤੀ ਕਰਨ ਵਾਸਤੇ ਕੋਈ ਘਰ-ਬਾਰ ਛੱਡ ਕੇ ਜੰਗਲਾਂ ਜਾਣ ਦੀ ਲੋੜ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਹੁਣ ਜਿੱਦਾਂ ਅਸੀਂ ਐਕਸਰਸਾਈਜ਼ ਦੀ ਗੱਲ ਕਰੀਏ ਕਿ ਇੱਕ ਬੰਦਾ, ਇੱਕ ਨੌਜਵਾਨ ਅਗਰ ਜਿਮ 'ਚ ਜਾ ਕੇ ਐਕਸਰਸਾਈਜ਼ ਕਰਦਾ ਹੈ ਤਾਂ ਕਹਿੰਦੇ 45 ਤੋਂ 1 ਘੰਟਾ ਉਹਦੇ ਵਾਸਤੇ ਬਹੁਤ ਹੁੰਦਾ ਹੈ 24 ਘੰਟਿਆਂ 'ਚੋਂ। ਅਗਰ ਇੰਨਾ ਕੁ ਉਹ ਕਰ ਲਵੇ ਨਾ ਮਿਹਨਤ ਦਿਲ ਲਾ ਕੇ, ਤਾਂ ਉਹ ਫਿੱਟ। ਤਾਂ ਜਦੋਂ ਭਗਤੀ ਦੀ ਗੱਲ ਆਉਂਦੀ ਉਸ ਵੇਲੇ ਬੰਦਾ ਸੋਚਦਾ ਸ਼ਾਇਦ ਮੈਨੂੰ ਘਰ-ਬਾਰ ਛੱਡ ਕੇ, ਕੰਮਕਾਰ ਛੱਡ ਕੇ ਜੰਗਲ ਜਾਣਾ ਪੈਣਾ ਹੈ। ਉਹ ਨਹੀਂ ਭਾਈ, ਜੰਗਲਾਂ ਜਾਣ ਦੀ ਲੋੜ ਨਹੀਂ ਹੈ, ਘਰ-ਬਾਰ ਛੱਡਣ ਦੀ। ਬਸ ਤੂੰ ਸਵੇਰੇ ਉੱਠ ਕੇ ਜਿੰਨਾ ਕੁ ਟਾਈਮ ਤੂੰ ਬ੍ਰੇਕਫਾਸਟ ਕਰਨ ਨੂੰ ਕਰਦਾ ਹੈ ਨਾ, ਬੰਦਾ ਕਹਿੰਦਾ ਮੈਂ ਰੋਟੀ ਖਾਣ ਵਾਸਤੇ ਬਹਿੰਦਾ ਤਾਂ 15-20 ਮਿੰਟ ਵਿੱਚ ਮੈਂ ਭੋਜਨ ਕਰ ਲੈਂਦਾ ਆ। ਅਗਰ ਤੂੰ ਪ੍ਰਮਾਤਮਾ ਦੀ ਯਾਦ ਨੂੰ, ਪ੍ਰਮਾਤਮਾ ਦੇ ਨਾਮ ਨੂੰ ਸਹੀ ਢੰਗ ਨਾਲ ਮਿਹਨਤ ਕਰੇ, ਸਹੀ ਢੰਗ ਨਾਲ ਵਿਧੀ ਲੈ ਕੇ ਪਰਮਾਤਮਾ ਦੀ ਬੰਦਗੀ ਕਰੇ, ਤਾਂ 40-45 ਮਿੰਟ ਤੇ ਬਹੁਤ ਹੈ ਤੇਰੇ ਵਾਸਤੇ 24 ਘੰਟਿਆਂ ਚੋਂ, ਕਿ ਇੰਨੀ ਕੁ ਦੇਰ ਬਹਿ ਕੇ ਹੀ ਤੂੰ ਆਪਣੇ ਆਪ ਨੂੰ ਉਹ ਸ਼ਕਤੀ ਨਾਲ ਜੋੜ ਸਕਦਾ ਜਿਹਨਾਂ ਤੇਰੇ ਜੀਵਨ 'ਚ ਬਦਲਾਵ, ਜਿਹਨਾਂ ਤੇਰੀ ਹਰ ਮੁਸ਼ਕਿਲ ਦਾ ਹੱਲ ਕਰਨਾ ਹੈ। ਤਾਂ ਜੇ ਅਸੀਂ ਇੰਨਾ ਕੁ ਟਾਈਮ ਵੀ ਨਾ ਕੱਢ ਸਕੀਏ ਤਾਂ ਫਿਰ ਮੂਰਖਤਾ ਕਿਹਦੀ ਹੈ? ਜਵਾਬ ਦੇ ਦਿਓ ਜ਼ਰਾ ਸਾਨੂੰ। ਫਿਰ ਪਰਮਾਤਮਾ ਦਾ ਕਸੂਰ ਹੈ ਜਾਂ ਬੰਦੇ ਦਾ ਆਪਣਾ? ਹੁਣ ਬੰਦੇ ਨੇ ਜੇ ਗੱਡੀ ਚਲਾਣੀ ਸਿੱਖਣੀ ਹੈ ਤਾਂ ਗੱਡੀ ਚਲਾਉਣ ਵਾਸਤੇ ਟ੍ਰੇਨਿੰਗ ਤਾਂ ਉਹਨੂੰ ਲੈਣੀ ਹੀ, ਤਾਂ ਫਿਰ ਕਲਾਸ ਅਟੈਂਡ ਕਰਨੀ ਪੈਣੀ ਹੈ ਕਿ ਨਹੀਂ? ਹੁਣ ਬੰਦਾ ਕਹੇ ਲੈ ਜੀ ਮੇਰੇ ਕੋਲ ਇੰਨਾ, ਮੈਂ ਗੱਡੀ ਤਾਂ ਸਿੱਖਣੀ ਚਾਹੁੰਦਾ ਪਰ ਮੇਰੇ ਕੋਲ ਇੰਨਾ ਟਾਈਮ ਕਿੱਥੇ ਕਿ ਮੈਂ ਘੰਟਾ ਜਾ ਕੇ ਨਾ ਕਲਾਸ ਲੈ ਕੇ ਗੱਡੀ ਸਿੱਖਾਂ, ਤਾਂ ਫਿਰ ਕਦੀ ਪੂਰੀ ਜ਼ਿੰਦਗੀ ਗੱਡੀ ਦਾ ਆਨੰਦ ਤੂੰ ਅਗਰ ਤੂੰ ਬਿਜੀ ਸ਼ਡਿਊਲ ਵਿੱਚੋਂ ਵੀ ਟਾਈਮ ਕੱਢ ਕੇ ਜਾਵੇਂ, ਗੱਡੀ ਚਲਾਣੀ ਸਿੱਖੇ, ਤਾਂ ਫਿਰ ਗੱਡੀ ਦਾ ਆਨੰਦ ਸਾਰੀ ਜ਼ਿੰਦਗੀ ਲੈਣਾ ਹੈ ਤੂੰ। ਇਸੇ ਤਰ੍ਹਾਂ ਅਗਰ ਗੁਰੂਆਂ ਰਹਿਬਰਾਂ ਦੀ ਸੋਹਬਤ 'ਚ ਜਾ ਕੇ ਅਸੀਂ ਬੰਦਗੀ ਕਰਨ ਦੀ ਕਲਾ ਸਿੱਖ ਲਈਏ ਔਰ ਉਹ ਕਲਾ ਸਾਨੂੰ ਆ ਜਾਵੇ, ਤਾਂ ਸਾਰੀ ਜ਼ਿੰਦਗੀ ਫਿਰ ਉਹਦੀਆਂ ਰਹਿਮਤਾਂ ਦਾ, ਕਹਿ ਦਿਓ, ਆਨੰਦ ਲੈਣਾ ਹੈ। ਇਸ ਲਈ ਜੇ ਜੀਵਨ ਦਾ ਆਨੰਦ ਲੈਣਾ ਹੈ, ਤਾਂ ਫਿਰ ਜਿਸ ਨੇ ਜੀਵਨ ਦਿੱਤਾ ਹੈ, ਉਹਦੇ ਨਾਲ ਜੁੜਨ ਦੀ ਕਲਾ ਸਾਨੂੰ ਸਿੱਖਣੀ, ਕਿਉਂਕਿ ਸ਼ਕਤੀ ਦਾ ਦਾਤਾ ਉਹ ਹੈ। ਇਸ ਲਈ ਫਿਰ ਕਹਾਂਗੇ, ਆਪਣੇ ਆਪ ਨੂੰ ਸਮਝ ਨਾ ਖਾਕੀ, ਤੂੰ ਹੈ ਰੂਪ ਨੂਰਾਨੀ। ਉਹ ਜੇ ਤੂੰ ਆਪਣਾ ਅਸਲ ਪਛਾਣੇ, ਤੈਨੂੰ ਹੋਵੇ ਬੜੀ। ਕਾਸ਼ ਤੁਸੀਂ ਵੀ ਆਪਣੇ ਅਸਲ ਨੂੰ ਪਹਿਚਾਨ ਸਕੋ ਕਿ ਤੁਹਾਡੇ ਅੰਦਰ ਕਿਹੜੀ ਤਾਕਤ ਬੈਠੀ ਹੈ, ਤਾਂ ਤੁਹਾਨੂੰ ਵੀ ਬੜੀ ਹੈਰਾਨੀ ਹੋਵੇ, ਮੈਂ ਕੀ ਸਮਝਦਾ ਰਿਹਾ, ਕਿੱਦਾਂ ਮੈਂ ਸਾਰੀ ਜ਼ਿੰਦਗੀ ਹਾਏ ਹਾਏ ਕਰਦਾ ਰਿਹਾ, ਪਰ ਸਭ ਤੋਂ ਬੜੀ ਸ਼ਕਤੀ ਤਾਂ ਮੇਰੇ ਅੰਦਰ ਹੀ ਛੁਪੀ ਹੋਈ ਸੀ। ਉਹ ਮੇਰਾ ਪ੍ਰਭੂ, ਮੇਰਾ ਪ੍ਰਮਾਤਮਾ, ਮੇਰਾ ਜਨਮਦਾਤਾ ਤਾਂ ਮੇਰੇ। ਹੁਣ ਕਈ ਵਾਰ ਬੰਦਾ ਕਹਿੰਦਾ, ਮੈਨੂੰ ਆਹ ਪ੍ਰੋਬਲਮ ਹੈ, ਮੈਨੂੰ ਆਹ ਤਕਲੀਫ ਹੈ, ਮੈਨੂੰ ਆਹ ਪਰੇਸ਼ਾਨੀ ਹੈ, ਤਾਂ ਉੱਥੇ ਵੀ ਅਸੀਂ ਇੱਕ ਗੱਲ ਕਹਿਣਾ ਹੀ ਚਾਹਾਂਗੇ ਕਿ ਇੱਕ ਗੱਲ ਯਾਦ ਰੱਖੋ ਕਿ ਅਗਰ ਤੁਹਾਡੇ ਜੀਵਨ 'ਚ ਕੋਈ ਪ੍ਰੋਬਲਮ ਹੈ, ਅਗਰ ਤੁਹਾਡੇ ਸਰੀਰ ਨੂੰ ਵੀ ਕੋਈ ਪ੍ਰੋਬਲਮ ਹੈ, ਤਾਂ ਕਹਿੰਦੇ ਜਿਹੜਾ ਬਣਾ ਸਕਦਾ ਹੈ, ਅਗਰ ਉਹਦੇ ਨਾਲ ਜੁੜਨ ਦੀ ਕਲਾ ਆ ਜਾਵੇ ਨਾ, ਉਹਨੂੰ ਠੀਕ ਵੀ ਕਰ ਸਕਦਾ ਕਿ ਨਹੀਂ? ਤੁਸੀਂ ਇੱਕ ਪੱਖਾ ਖਰੀਦਦੇ ਹੋ, ਇੱਕ ਫਰਿੱਜ ਖਰੀਦਦੇ ਹੋ, ਅਗਰ ਫਰਿੱਜ 'ਚ ਕੋਈ ਗੜਬੜ ਆਂਦੀ ਹੈ ਤਾਂ ਤੁਸੀਂ ਕੰਪਨੀ ਵਾਲਿਆਂ ਨੂੰ ਕਹਿੰਦੇ ਹੋ ਕਿ ਨਹੀਂ, ਤੁਹਾਡੀ ਬਈ ਆਹ ਫਰਿੱਜ ਵਿੱਚ ਗੜਬੜ, ਇਹਨੂੰ ਠੀਕ ਕਰੋ? ਤਾਂ ਜਿਹੜੀ ਕੰਪਨੀ ਬਣਾ ਸਕਦੀ, ਉਹਨੂੰ ਠੀਕ ਵੀ ਕਰਦੀ ਹੈ ਕਿ ਨਹੀਂ? ਗੱਡੀ ਦੀ ਸਰਵਿਸ ਵਾਸਤੇ ਤੁਸੀਂ ਸ਼ੋਰੂਮ 'ਚ ਭੇਜਦੇ ਹੋ, ਕੋਈ ਪ੍ਰੋਬਲਮ ਆ ਜਾਵੇ, ਐਕਸੀਡੈਂਟ ਹੋ ਜਾਵੇ, ਭੇਜਦੇ ਹੋ ਉਹਨੂੰ ਕਿੱਥੇ? ਭਾਈ ਲੈ ਜਾਓ, ਜਿਹੜੇ ਸ਼ੋਰੂਮ 'ਚੋਂ ਗੱਡੀ ਕਢਾਈ ਹੈ ਉਹ ਕੰਪਨੀ 'ਚ ਲੈ ਜਾਓ, ਫਿਰ ਕੰਪਨੀ ਠੀਕ ਵੀ। ਤਾਂ ਇੱਦਾਂ ਜ਼ਰਾ ਸੋਚੋ, ਆ ਤੁਹਾਡੇ ਜੀਵਨ ਦੀ ਗੱਡੀ ਨੂੰ ਕਿਹਨੇ ਬਣਾਇਆ ਹੈ? ਇਹ ਜਿਸ ਕੰਪਨੀ ਨੇ ਬਣਾਇਆ ਨਾ, ਉਹਨੂੰ ਪ੍ਰਮਾਤਮਾ ਕਹਿੰਦੇ ਹੈ। ਅਗਰ ਸਾਨੂੰ ਉਹ ਕੰਪਨੀ ਨਾਲ ਜੁੜਨ ਦੀ ਕਲਾ ਆ ਜਾਵੇ, ਤਾਂ ਜੇ ਕੋਈ ਪ੍ਰੋਬਲਮ ਆਂਦੀ ਹੈ, ਤਾਂ ਜਿਹੜੀ ਬਣਾ ਸਕਦੀ ਇਹਨੂੰ ਠੀਕ ਵੀ ਕਰ ਸਕਦੀ ਹੈ।